ਇੱਕ ਤੇ ਗੁਰੂ ਹੈ ਭਰਿੰਗੀ, ਤੇ ਇੱਕ ਗੁਰੂ ਚੰਦਨ, ਇੱਕ ਗੁਰੂ ਪਾਰਸ, ਇੱਕ ਗੁਰੂ ਦੀਪਕ, ਚਾਰ ਤਰ੍ਹਾਂ ਦੇ ਗੁਰੂ ਨੇ। ਹੁਣ ਕਹਿੰਦੇ ਸਤਿਗੁਰੂ ਇਹਨਾਂ ਦਾ ਮਤਲਬ ਕੀ, ਇਹ ਵੀ ਸਮਝਾਓ। ਤੇ ਬਕਾਇਦਾ ਫਿਰ ਮਾਲਕ ਨੇ ਦੱਸਿਆ, ਸਤਿਗੁਰੂ ਕਹਿੰਦੇ ਦੀਪਕ ਗੁਰੂ, ਦੀਪਕ ਦਾ ਮਤਲਬ ਹੁੰਦਾ ਦੀਵਾ, ਚੰਦਨ ਰੁੱਖ ਜਿਹੜਾ ਹੈ, ਪਾਰਸ ਪੱਥਰ, ਔਰ ਭਰਿੰਗੀ ਇੱਕ ਖਾਸ ਕਿਸਮ ਦਾ ਕੀੜਾ ਹੈ, ਭਰਿੰਗੀ ਕੀੜਾ। ਇਹਦੇ ਕੋਲ ਨਾ ਰੱਬ ਨੇ ਏਦਾਂ ਦੀ ਕਲਾ ਪਾਈ ਹੈ, ਏਦਾਂ ਦੀ ਤਾਕਤ ਪਾਈ ਹੈ ਵੀ ਇਹ ਖਾਸ ਕਿਸਮ ਦੇ ਕੀੜਿਆਂ ਉੱਤੇ ਜਾ ਕੇ ਮੰਡਰਾਉਂਦਾ ਹੈ, ਉੱਡਦਾ ਹੈ। ਜਦੋਂ ਉਹਨਾਂ ਦੇ ਉੱਤੇ ਮੰਡਰਾਉਂਦਾ ਹੈ ਨਾ, ਤੇ ਉਹ ਜਿਹੜੇ ਖਾਸ ਕਿਸਮ ਦੇ ਕੀੜੇ ਨੇ, ਹੁਣ ਕਈ ਤਰ੍ਹਾਂ ਦੇ ਜੀਵ ਨੇ, ਉਹਨਾਂ ਦੇ ਵਿੱਚੋਂ ਇੱਕ ਖਾਸ ਕਿਸਮ ਹੈ, ਤੇ ਉਹਨਾਂ ਦੇ ਉੱਤੇ ਜਾ ਕੇ ਜਦੋਂ ਉੱਡਦਾ ਨਾ, ਉਹਨਾਂ ਨੂੰ ਵੀ ਪਰ ਨਿਕਲੇ ਆਉਂਦੇ ਨੇ, ਉਹ ਵੀ ਉੱਡਣ ਲੱਗ ਜਾਂਦੇ, ਉਹਨਾਂ ਨੂੰ ਆਪਣੇ ਵਰਗਾ ਬਣਾ ਲੈਂਦਾ ਹੈ। ਪਰ ਇੱਕ ਇੱਕੋ ਫਿਰਕੇ ਦਾ, ਇੱਕੋ ਕਿਸਮ ਦੇ ਕੀੜਿਆਂ ਨੂੰ, ਸਾਰਿਆਂ ਨੂੰ ਨਹੀਂ ਵੀ ਜਿਹਦੇ ਉੱਤੇ ਜਾ ਕੇ ਉੱਡੇ ਉਹਨੂੰ ਪਰ ਲਾ ਦੇਗਾ, ਨਹੀਂ। ਮੰਨ ਕਹਿੰਦੇ ਇੱਕ ਤੇ ਗੁਰੂ ਏਦਾਂ ਦਾ ਭਾਈ ਜਿਹੜਾ ਖਾਸ ਕਿਸਮ ਦੇ ਲੋਕਾਂ ਕੋਲ ਜਾ ਜਾ ਬਹਿੰਦਾ ਹੈ ਤੇ ਕੋਸ਼ਿਸ਼ ਕਰਦਾ ਵੀ ਉਹ ਮੇਰੇ ਵਰਗੇ ਬਣ ਜਾਣ। ਦੂਜੇ ਨੰਬਰ ਤੇ ਚੰਦਨ ਗੁਰੂ। ਹੁਣ ਚੰਦਨ ਗੁਰੂ ਏਦਾਂ ਦਾ ਕਹਿੰਦੇ ਇੱਕ ਗੁਰੂ ਚੰਦਨ ਵਰਗਾ ਹੁੰਦਾ। ਹੁਣ ਚੰਦਨ ਦਾ ਗੁਣ ਹੈ, ਉਹਦੇ ਕੋਲ ਜਿਹੜਾ ਮਰਜ਼ੀ ਰੁੱਖ ਲੱਗ ਜਾਏ ਉਹਨੂੰ ਸੁਗੰਧੀ ਨਾਲ ਭਰ ਦਿੰਦਾ, ਪਰ ਅਫਸੋਸ ਆਪਣੀ ਸਾਰੀ ਜ਼ਿੰਦਗੀ ਵਿੱਚ ਚੰਦਨ ਦਾ ਰੁੱਖ ਕਦੇ ਬਾਂਸ ਨੂੰ ਸੁਗੰਧੀ ਨਹੀਂ ਦੇ ਸਕਿਆ। ਜਿੰਨਾ ਮਰਜ਼ੀ ਜ਼ੋਰ ਲਾ ਲਏ ਉਹ ਕਦੇ ਵੀ ਬਾਂਸ ਨੂੰ ਸੁਗੰਧੀ ਨਹੀਂ ਜੇ ਦੇ ਸਕਦਾ। ਤੇ ਮਾਲਕ ਕਹਿੰਦੇ ਭਾਈ ਸਿੱਖੋ, ਇੱਕ ਗੁਰੂ ਚੰਦਨ ਵਰਗਾ ਹੁੰਦਾ ਜਿਹੜਾ ਸਾਰਿਆਂ ਨੂੰ ਗੁਣ ਦਿੰਦਾ, ਪਰ ਜੇ ਕੋਈ ਬਹੁਤਾ ਹੀ ਜ਼ਿਆਦਾ ਗਰਕਿਆ ਆ ਜਾਏ ਨਾ, ਉਹ ਗੁਰੂ ਵੀ ਹੱਥ ਖੜੇ ਕਰ ਜਾਂਦਾ ਵੀ ਮੇਰੇ ਕੋਲ ਇੰਨੀ ਤਾਕਤ ਨਹੀਂ ਮੈਨੂੰ ਸੁਗੰਧੀ ਦੇ ਸਕਾਂ। ਫਿਰ ਤੀਜੇ ਨੰਬਰ ਤੇ ਪਾਰਸ ਗੁਰੂ। ਮਾਲਕ ਕਹਿੰਦੇ ਭਾਈ ਇੱਕ ਹੁੰਦਾ ਪਾਰਸ ਪੱਥਰ ਵਰਗਾ ਗੁਰੂ, ਤੇ ਉਹ ਜਿਹੜਾ ਗੁਰੂ ਹੈ ਨਾ, ਹੁਣ ਪਾਰਸ ਦਾ ਗੁਣ ਕੀ ਹੈ? ਅੱਠ ਧਾਤਾਂ ਨਾਲ ਸੁਹਾਓ ਉਹਨਾਂ ਨੂੰ ਸੋਨਾ ਬਣਾ ਦਿੰਦਾ ਹੈ। ਤੇ ਮਾਲਕ ਕਹਿੰਦੇ ਭਾਈ ਇੱਕ ਗੁਰੂ ਉਹਨਾਂ ਵਰਗਾ ਹੈ। ਉਹ ਕਿਵੇਂ ਜੀ? ਵੀ ਉਹਦੇ ਕੋਲ ਜਿਹੜੇ ਬੰਦੇ ਜਾਂਦੇ ਨੇ ਨਾ, ਹੁਣ ਪਹਿਲੋਂ ਤੇ ਅੱਠ ਹੀ ਧਾਤਾਂ ਨੇ ਜਿਹੜੀਆਂ ਉਹ ਸੋਨਾ ਬਣਾ ਸਕਦਾ, ਉਹ ਤੋਂ ਬਿਨਾਂ ਜੇ ਕਿਸੇ ਚੀਜ਼ ਨੂੰ ਲਾਵਾਂਗੇ ਉਹਨੇ ਕੁਝ ਨਹੀਂ ਕਰਨਾ। ਪਾਰਸ ਪੱਥਰ ਕੰਮ ਨਹੀਂ ਕਰੇਗਾ। ਅੱਠਾਂ ਧਾਤਾਂ ਤੋਂ ਬਿਨਾਂ ਕਿਸੇ ਹੋਰ ਧਾਤ ਨਾਲ ਛੁਹਾਵਾਂਗੇ ਉਹ ਕੰਮ ਨਹੀਂ ਕਰੇਗਾ, ਸੋਨਾ ਵੀ ਨਹੀਂ ਬਣਨਾ। ਪਹਿਲੋਂ ਤੇ ਉਹ ਜਿਹੜਾ ਪਾਰਸ ਵਰਗਾ ਗੁਰੂ ਹੈ ਉਹ ਖਾਸ ਖਾਸ ਕਿਸਮ ਦੇ ਬੰਦੇ ਲੱਭੇਗਾ ਵੀ ਕਿਹਦੇ ਕੋਲ ਜਾਣਾ ਤੇ ਕਿਹਦੇ ਕੋਲ ਨਹੀਂ। ਦੂਜੇ ਨੰਬਰ ਦੇ ਉੱਤੇ ਉਹਨਾਂ ਦੇ ਕੋਲ ਜਿਹੜਾ ਉਹਦਾ ਕੋਈ ਸੰਗ ਕਰੇਗਾ ਉਹ ਸੋਨੇ ਵਰਗਾ ਤੇ ਬਣ ਸਕਦਾ, ਉਹ ਚੰਗੇ ਗੁਣਾਂ ਦਾ ਮਾਲਕ ਤੇ ਬਣ ਸਕਦਾ, ਪਰ ਉਹਦੇ ਵਰਗਾ ਨਹੀਂ ਬਣ ਸਕਦਾ। ਪਾਰਸ ਪੱਥਰ ਵਰਗਾ ਪੱਥਰ ਉਹ ਨਹੀਂ ਬਣਾ ਸਕਦਾ, ਸੋਨਾ ਜ਼ਰੂਰ ਬਣਾ ਦੇਗਾ। ਫਿਰ ਚੌਥੀ ਤਰ੍ਹਾਂ ਦਾ ਗੁਰੂ ਦੀਪਕ ਗੁਰੂ। ਕਹਿੰਦੇ ਜੀ ਉਹ ਕਿੱਦਾਂ ਦਾ ਹੁੰਦਾ? ਮਾਲਕ ਕਹਿੰਦੇ ਦੀਵੇ ਦਾ ਕੰਮ ਹੈ ਬੁੱਝੇ ਹੋਏ ਨੂੰ ਜਗਾਉਣਾ।
ਦੀਵੇ ਦਾ ਕੰਮ ਹੈ ਬੁੱਝੇ ਨੂੰ ਜਗਾਉਣਾ। ਉਹਦੇ ਅੱਗੇ ਆਟੇ ਦਾ ਆ ਜਾਏ, ਉਹਨੇ ਉਹਨੂੰ ਵੀ ਜਗਾ ਦੇਣਾ। ਉਹਦੇ ਅੱਗੇ ਤਾਂਬੇ ਦਾ ਦੀਵਾ ਆ ਜਾਏ, ਜਗਾ ਉਹਨੂੰ ਵੀ ਦੇਣਾ। ਉਹਦੇ ਅੱਗੇ ਲੋਹੇ ਦਾ ਦੀਵਾ ਰੱਖ ਦਿਆਂਗੇ, ਜਗਾ ਉਹਨੂੰ ਵੀ ਦੇਣਾ। ਉਹਦੇ ਅੱਗੇ ਭਾਵੇਂ ਬੋਤਲ ਦਾ, ਕੱਚ ਦੀ ਬੋਤਲ ਦਾ ਬਣਾਇਆ ਦੀਵਾ ਰੱਖ ਦਿਓ, ਜਗਾ ਉਹਨੂੰ ਵੀ ਦੇਣਾ। ਉਹਦੇ ਅੱਗੇ ਚਾਂਦੀ ਦਾ ਰੱਖ ਦਿਓ, ਉਹਨੂੰ ਵੀ, ਤੇ ਜੇ ਸੋਨੇ ਦਾ ਰੱਖ ਦਾਂਗੇ, ਜਗਾ ਉਹਨੂੰ ਵੀ ਦੇਣਾ। ਤੇ ਫਿਰ ਇਹ ਨਹੀਂ ਵੀ ਜਿਹੜੇ ਦੀਵੇ ਨਾਲ ਇੱਕ ਜਗਾਇਆ ਸਾਰੇ ਹੀ ਉਹਦੇ ਨਾਲ ਜਗਾਉਣੇ ਪੈਣਗੇ। ਇੱਕ ਦੀਵਾ ਜਗਾ ਲਈਏ, ਉਹਦੇ ਤੋਂ ਅੱਗੇ ਜਿੰਨੇ ਮਰਜ਼ੀ ਜਗਾ ਲਈਏ, ਜਿੰਨੇ ਫਿਰ ਉਹਦੇ ਤੋਂ ਜਗੇ। ਹੁਣ ਇੱਕ ਦੀਪਕ ਨੇ ਦੂਜੇ ਨੂੰ ਰੋਸ਼ਨੀ ਦੇ ਦਿੱਤੀ, ਦੂਜੇ ਨੂੰ ਜਗਾਤਾ। ਜਿਹੜਾ ਦੀਵਾ ਬਲਿਆ ਨਾ, ਉਹਨੂੰ ਵੀ ਇੰਨੀ ਤਾਕਤ ਦੇ ਦਿੰਦਾ, ਸੱਜਣਾ ਤੇਰੇ ਕੋਲ ਆ ਕੇ ਜਿਹੜਾ ਚਾਨਣ ਲਏਗਾ ਉਹ ਵੀ ਜਾਗ ਹੀ ਜਾਏਗਾ। ਇੱਕ ਗੁਰੂ ਏਦਾਂ ਦਾ ਹੈ ਵੀ ਜਿਹੜਾ ਆਪਣੇ ਦਰ ਤੇ ਆਉਣ ਵਾਲੇ ਨੂੰ ਗੁਣਾਂ ਨਾਲ ਭਰਪੂਰ ਕਰਦਾ ਹੈ, ਐਸਾ ਗੁਣ ਭਰਪੂਰ ਕਰਦਾ, ਆਪਣੇ ਵਰਗਾ ਹੀ ਬਣਾ ਲੈਂਦਾ ਤੇ ਆਪਣੇ ਵਰਗਾ ਬਣਾ ਕੇ ਨਾਲ ਸਮਰੱਥ ਵੀ ਕਰ ਦਿੰਦਾ ਵੀ ਜਿਹੜਾ ਤੇਰੇ ਪਾਏ ਪੂਰਨਿਆਂ ਤੇ ਤੁਰ ਪਏਗਾ ਉਹ ਵੀ ਜੀਵਨ ਮੁਕਤ ਹੋ ਜਾਏਗਾ। ਇੱਕ ਗੁਰੂ ਏਦਾਂ ਦਾ ਹੈ। ਪ੍ਰਤੱਖ ਸਾਡੇ ਸਾਹਮਣੇ ਇਤਿਹਾਸ ਸਾਰਾ ਹੀ ਪਿਆ ਹੈ। ਹੁਣ ਗੁਰੂ ਨਾਨਕ ਜਿਹੜਾ ਸਭ ਤੋਂ ਪਹਿਲਾ ਦੀਵਾ ਤੇ ਗੁਰੂ ਨਾਨਕ ਹੀ ਸੀ ਨਾ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਤੋਂ ਰੋਸ਼ਨੀ ਵੰਡੀ, ਚਾਨਣ ਵੰਡਿਆ। ਭਾਈ ਲਹਿਣਾ ਜਗਿਆ, ਉਹ ਦੀਵਾ ਭਾਈ ਲਹਿਣੇ ਨੇ ਬਾਲ ਲਿਆ। ਜਦੋਂ ਭਾਈ ਲਹਿਣੇ ਕੋਲ ਦੀਵਾ ਬਲ ਗਿਆ, ਗੁਰੂ ਨਾਨਕ ਕਹਿੰਦੇ ਵੀ ਲਹਿਣਿਆ ਅੱਜ ਤੋਂ ਤੇਰੇ ਕੋਲ ਇੰਨਾ ਬਲ, ਇੰਨੀ ਤਾਕਤ ਹੈ ਵੀ ਜਿੱਦਾਂ ਗੁਰੂ ਨਾਨਕ ਕੋਲ ਦੀਵਾ ਸੀ ਨਾ ਗਿਆਨ ਦਾ, ਉਹ ਦੀਵਾ ਤੇਰੇ ਕੋਲ ਆ ਗਿਆ, ਹੁਣ ਭਾਵੇਂ ਤੂੰ ਸਾਰੇ ਜਗਤ ਨੂੰ ਰੁਸ਼ਨਾਉਂਦਾ ਫਿਰ। ਜਗਾਇਆ, ਦਿੱਤੀ ਰੋਸ਼ਨੀ। ਉਹ ਤੋਂ ਬਾਅਦ ਚ ਧੰਨ ਗੁਰੂ ਅਮਰਦਾਸ ਪਾਤਸ਼ਾਹ ਆਪਣੇ ਦੀਪਕ ਨੂੰ ਬਾਲ ਲੈਂਦੇ ਨੇ, ਉਹਨਾਂ ਕੋਲ ਦੀਵਾ ਆ ਗਿਆ, ਅੱਗੋਂ ਸਿੱਖਾਂ ਨੂੰ ਵੀ ਦਿੱਤੇ ਉਹ ਦੀਪਕ। ਕੀ ਗੁਰੂ ਨਾਨਕ ਸਾਹਿਬ ਨੇ ਬਾਬਾ ਬੁੱਢਾ ਜੀ ਨੂੰ ਨਹੀਂ ਸੀ ਦਿੱਤਾ ਵੀ ਲੈ ਆ ਦੀਵਾ ਤੂੰ ਬਾਲ? ਤੇ ਉਹਨਾਂ ਦਾ ਜਦੋਂ ਦੀਵਾ ਬਲ ਪਿਆ ਨਾ, ਬਕਾਇਦਾ ਆਪਣੀ ਰਸਨਾ ਤੋਂ ਆਖਿਆ ਸੀ, ਤੇਥੋਂ ਓਹਲੇ ਕਦੇ ਨਾ ਹੋਸਾਂ, ਤੇਥੋਂ ਓਹਲੇ ਨਹੀਂ ਮੈਂ ਹੋ ਸਕਦਾ। ਗੁਰੂ ਅਮਰਦਾਸ ਪਾਤਸ਼ਾਹ ਦੀ ਵਾਰੀ ਆਈ, ਬਾਬਾ ਬੁੱਢਾ ਜੀ ਹਜ਼ੂਰੀ 'ਚ ਬੈਠੇ ਨੇ। ਹਜ਼ੂਰੀ 'ਚ ਬੈਠਿਆਂ ਨੂੰ ਬਾਬਾ ਬੁੱਢਾ ਜੀ ਵੱਲ ਹੱਥ ਕਰਕੇ ਕਹਿੰਦੇ, ਤੁਸੀਂ ਸਿੱਖੀ ਦੀ ਹੱਦ ਹੋ, ਕੀ ਇਹ ਦੀਵਾ ਨਹੀਂ? ਤੇ ਬਾਬਾ ਬੁੱਢਾ ਜੀ ਨੇ ਅੱਗੇ ਕਿੰਨੇ ਦੀਪਕ ਬਾਲੇ। ਜਾਂ ਹੋਰ ਸਿੱਖ ਭਾਈ ਪਹਿਲੋਂ ਸਭ ਤੋਂ ਪਹਿਲੋਂ ਭਾਈ ਪਾਰੋ ਜ਼ੁਲਕਾ ਪਰਮਹੰਸ ਦਾ ਖਿਤਾਬ ਲੈਂਦੇ ਨੇ, ਭਾਈ ਮੰਝ ਨੂੰ ਮਾਲਕ ਪਾਤਸ਼ਾਹ ਆਪਣਾ ਜਹਾਜ਼ ਬਣਾ ਕੇ ਨਿਵਾਜਦੇ ਨੇ, ਉਹ ਤੋਂ ਬਾਅਦ ਚ ਭਾਈ ਵਿਧੀ ਚੰਦ ਨੂੰ ਆਪਣਾ ਸੀਨਾ ਕਹਿ ਕੇ ਨਿਵਾਜਦੇ ਨੇ। ਕਿ ਇਹ ਦੀਪਕ ਨਹੀਂ ਬਾਲੇ? ਇਹਨਾਂ ਦੇ ਜੀਵਨ ਤੋਂ ਸਾਨੂੰ ਚਾਨਣ ਨਹੀਂ ਮਿਲਦਾ?
ਸਾਡੇ ਗੁਰੂ ਨੇ ਜਦੋਂ ਸਾਨੂੰ ਸਿਧਾਂਤ ਦਿੱਤਾ, ਮਾਲਕ ਪਾਤਸ਼ਾਹ ਕਹਿੰਦੇ ਹੁਣ ਜਿਨ ਗੁਰ ਕਹਿਆ ਮਾਰਗ ਸੀਧਾ, ਜਿਸ ਗੁਰੂ ਨੇ ਮੈਨੂੰ ਸਿੱਧੇ ਮਾਰਗ ਤੇ ਤੋਰਿਆ, ਤੇ ਗੁਰੂ ਉਹੀ ਜੇ ਜਿਹੜਾ ਸਿੱਧੇ ਮਾਰਗ ਤੇ ਤੋਰੇ, ਜਿਹੜਾ ਸਿੱਧੇ ਮਾਰਗ ਤੋਂ ਤੁਰਦੇ ਨੂੰ ਭਟਕਾ ਦੇ, ਉਹਨੂੰ ਗੁਰੂ ਕੌਣ ਆਏ ਆਖੇਗਾ? ਮਾਲਕ ਬਾਣੀ ਚ ਕਹਿੰਦੇ ਭੂਲੇ ਮਾਰਗ ਜਿਨ ਹੈ ਬਤਾਇਆ, ਐਸਾ ਗੁਰ ਵੱਡ ਭਾਗੀ ਪਾਇਆ। ਮੇਰਾ ਗੁਰੂ ਤੇ ਮੈਨੂੰ ਭੁੱਲੇ ਨੂੰ ਵੀ ਸਿੱਧੇ ਮਾਰਗ ਤੇ ਪਾ ਦਿੰਦਾ ਹੈ। ਭਗਤ ਕਬੀਰ ਸਾਹਿਬ ਪੜੋ, ਕਹਿੰਦੇ ਕਬੀਰ ਮਾਏ ਮੁੰਡੋ ਤੇ ਗੁਰੂ ਕੀ ਜਾਤੇ ਭਰਮ ਨਾ ਜਾਏ। ਜਿਹੜਾ ਗੁਰੂ ਜ਼ਿੰਦਗੀ ਚੋਂ ਭਰਮ ਹੀ ਨਾ ਮੁਕਾ ਸਕੇ, ਕਹਿੰਦੇ ਮਾਂ ਮੁੰਡ ਦੇ ਉਹਦੀ ਤੇ ਵੀ ਕਿਤੇ ਦੁਬਾਰਾ ਉਹਦੇ ਵਰਗਾ ਹੋਰ ਨਾ ਕੋਈ ਜਨਮ ਲੈ ਲਏ। ਜਿਹੜਾ ਗੁਰੂ ਸਾਡੇ ਭਰਮ ਹੀ ਨਹੀਂ ਕੱਟ ਸਕਦਾ ਸੀ, ਉਹਨੂੰ ਗੁਰੂ ਕਿਵੇਂ ਆਖਾਂਗੇ?